ਖਬਰ ਲੈ ਲੈਂ ਗੜ ਸ਼ੰਕਰ ਤੋਂ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕਰਨ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਬੈਠੇ ਐਨ ਆਰ ਆਈ ਪਰਾਵਾਂ ਦਾ ਵੱਡਾ ਯੋਗਦਾਨ ਗੜ ਸ਼ੰਕਰ ਦੇ ਪਿੰਡ ਪੱਦੀ ਸੁਰਾਜ ਸਿੰਘ ਦੇ ਸੀਨੀਅਰ ਸਕੈਂਦਰੀ ਸਮਾਰਟ ਸਕੂਲ ਦੀ ਗੱਲ ਕਰੀਏ ਤਾਂ ਇਸ ਸਕੂਲ ਦੇ ਵਿੱਚ ਐਨ ਆਰ ਆਈ ਵੀਰਾਂ ਤੇ ਮੀਰੀ ਪੀਰੀ ਸਪੋਰਟਸ ਕਲੱਬ ਦੇ ਸਹਿਯੋਗ ਨਾਲ ਜਾਣਕਾਰੀ ਦਿੱੰਦ ਪ੍ਰਿੰਸੀਪਲ ਕਿਰਪਾਲ ਸਿੰਘ ਨੇ ਦੱਸਿਆ ਕਿ ਗਰਾਊਂਡ ਅਤੇ ਸਕੂਲ ਚ ਪਿੰਡ ਦੇ ਐਨ ਆਰ ਆਈਆਂ ਵੀਰਾਂ ਨੇ ਮੇਰੀਪੀਰੀ ਸਪੋਰਟਸ ਕਲੱਬ ਦੇ ਸਹਿਯੋਗ ਅੱਜ ਸਕੂਲ ਬਲੰਦੀਆਂ ਤੇ ਹੈ। ਉਹਨਾਂ ਨੇ ਦੱਸਿਆ ਕਿ ਸਕੂਲ ਦੇ ਵਿੱਚ ਰਾਮ ਸਰ ਸਾਬ ਸਟੇਡੀਅਮ ਜਿਸ ਨੂੰ ਨੈਸ਼ਨਲ ਪੱਧਰ ਦਾ ਖੇਡ ਮੈਦਾਨ ਬਣਾਉਣ ਦੇ ਲਈ ਐਨ ਆਰ ਆਈ ਵੀਰਾ ਅਤੇ ਮੇਰੀਪੀਰੀ ਸਪੋਰਟਸ ਕਲੱਬ ਦੇ ਸਹਿਯੋਗ ਨਾਲ ਲਗਭਗ 80 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਵੱਡੇ ਪੱਧਰ ਤੇ ਖੇਡ ਮੁਕਾਬਲੇ ਕਰਵਾਏ ਜਾਣਗੇ। ਇਸ ਮੌਕੇ ਜਥੇਦਾਰ ਇਕਬਾਲ ਸਿੰਘ ਖੇੜਾ ਨੇ ਪ੍ਰਿੰਸੀਪਲ ਕਿਰਪਾਲ ਸਿੰਘ ਨੂੰ ਪੰਜਾਬ ਦੇ ਨਾਮ ਵਰ ਸਕੂਲਾਂ ਦੀ ਸ਼੍ਰੇਣੀ ਵਿੱਚ ਸ਼ਾਮਲ ਹੋਣ ਲਈ ਵਧਾਈ ਦਿੰਦੇ ਹੋਏ ਕਿਹਾ ਕਿ ਸਕੂਲ ਦੀ ਬਦਲੀ ਹੋਈ ਨਹਾਰ ਨੇ ਦੇਖਦੇ ਹੋਏ ਐਨਆਰਆਈ ਵੀਰਾ ਅਤੇ ਮੀਰੀ ਪੀਰੀ ਸਪੋਰਟਸ ਕਲੱਬ ਨੇ ਨੈਸ਼ਨਲ ਪੱਧਰ ਦਾ ਸਟੇਡੀਅਮ ਬਣਾਉਣ ਦਾ ਬੇੜਾ ਚੁੱਕਿਆ ਜਿਸ ਦੇ ਲਈ ਪਿਛਲੇ 6 ਮਹੀਨੇ ਤੋਂ ਕੰਮ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਟੇਡੀਅਮ ਦੇ ਵਿੱਚ ਸੁੰਦਰ ਕਾ ਐਥਲੈਟਿਕ ਟਰੈਕ ਅਤੇ ਖਿਡਾਰੀਆਂ ਲਈ ਹਰ ਤਰ੍ਹਾਂ ਦੀ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਵੇਗਾ। ਨੈਸ਼ਨਲ ਲੈਵਲ ਦਾ ਸਟੇਡੀਅਮ ਗਰਾਊਂਡ ਜਿਹੜੀ ਹੈਗੀ ਆ ਪੱਦੀ ਸੁਰਾਜ ਸਿੰਘ ਸਕੂਲ ਨਾਲ ਜਿਹੜੀ ਅਟੈਚਡ ਹੈ ਉੱਥੇ ਬਣਾਇਆ ਜਾ ਰਿਹਾ। ਜੁਵੇ ਕੇ ਸਾਡੇ ਸਾਥੀਆਂ ਨੇ ਐਨਆਰਏ ਵੀਰਾ ਨੇ ਇਲਾਕਾ ਨਿਵਾਸੀਆਂ ਨੇ ਜੋ ਵਾਦਾ ਕੀਤਾ ਸੀਗਾ ਗਰਾਊਂਡ ਨੂੰ ਅਪਡੇਟ ਕਰਨ ਦਾ ਉਹ ਕੰਮ ਬੜੀ ਜੋਰ-ਸ਼ੋਰਾਂ ਤੇ ਸ਼ੁਰੂ ਹੋਇਆ ਜੀ ਗਰਾਊਂਡ ਵਿੱਚ ਕਹਾ ਲੱਗ ਰਿਹਾ ਹੈ ਡਬਲ ਗਰਾਊਂਡ ਦੋ ਗਰਾਊਂਡਸ ਬਣ ਰਹੀਆਂ ਇੱਕ ਪ੍ਰੈਕਟਿਸ ਵਾਸਤੇ ਬਣ ਰਹੀ ਹੈ ਇੱਕ ਪਰਮਨੈਂਟ ਜਿਹੜੀ ਟੂਰਨਾਮੈਂਟ ਬਣਾਉਣ ਵਾਸਤੇ ਕਰਨ ਕਰਾਉਣ ਵਾਸਤੇ ਬਣ ਰਹੀ ਹੈ ਆਲ ਦੇ ਵਾਲੇ ਜਿਹੜੇ ਹੈਗੇ ਆ ਐਥਲੈਟਿਕ ਲੀਨਸ ਬਣ ਰਹੀਆਂ ਨਾਲ ਜਿਹੜੇ ਸੈਰ ਕਰਦੇ ਇੱਥੇ ਸਾਡੇ ਗਰਾਊਂਡ 'ਚ ਆ ਕੇ ਸਾਡੇ ਆਲ ਦੇ ਪਿੰਡਾਂ ਦੇ ਉਹਨਾਂ ਲਈ ਵੀ ਖਾਸ ਕਰਕੇ ਬਲਾਕ ਜਿਹੜੇ ਹੈਗੇ ਸਟੇਡੀਅਮ ਦੇ ਅੰਦਰ ਵਿਛਾਏ ਗਏ ਆ ਨਾਲ ਹੁਣ ਫੈਂਸਿੰਗ ਵੀ ਲੱਗ ਜਾਣੀ ਆ ਕਹਿਣਾ ਮਤਲਬ ਇੱਕ ਉੱਚ ਪੱਧਰ ਦਾ ਇੱਕ ਨੈਸ਼ਨਲ ਲੈਵਲ ਦਾ ਮਤਲਬ ਸਟੇਡੀਅਮ ਬਣ ਜਾ ਰਿਹਾ ਜਿਹਦੇ ਕਾ ਜਿਸ ਦਾ ਫਾਇਦਾ ਨਾ ਸਿਰਫ ਹੁਸ਼ਿਆਰਪੁਰ ਨੂੰ ਪੂਰੇ ਪੰਜਾਬ ਨੂੰ ਹੋਊਗਾ ਔਰ ਆਲ ਦੁਆਲੇ ਦੇ ਜਿਹੜੇ ਆ ਜੋ ਵੀ ਬਾਹਰ ਕਿਤੇ ਕੋਚਿੰਗ ਲੈਣ ਜਾਂਦੇ ਆ ਉਹ ਸਾਡੇ ਇੱਥੇ ਆ ਕੇ ਉਹਨਾਂ ਨੂੰ ਸਹੂਲਤਾ ਸਾਰੀ ਮਿਲੂਗੀ ਆ ਮੈਂ ਬਾਹਰਲੇ ਸਾਡੇ ਉਹ ਐਨਆਰਆਈ ਭਰਾ ਉਹਨਾਂ ਨੇ ਅੱਜ ਤੋਂ 8-9 ਮਹੀਨੇ ਪਹਿਲਾਂ ਇੱਕ ਡਿਊਟੀ ਲਈ ਸੀ ਕਿ ਜਿਵੇਂ ਤੁਸੀਂ ਖੇੜੇ ਟੂਰਨਾਮੈਂਟ ਕਰਾਉਨੇ ਆ ਜਿਵੇਂ ਉੱਥੇ ਦੀ ਸਪੋਰਟਸ ਦਾ ਕੰਮ ਚਲਾਉਣਾ ਹੈ ਉਵੇਂ ਹੀ ਆਪਣੇ ਪਿੰਡ ਦਾ ਵੀ ਆ ਕੇ ਸਟੇਡੀਅਮ ਦੀ ਅਸੀਂ ਚਾਹੁੰਦੇ ਆ ਅਸੀਂ ਬਾਹਰੋਂ ਪੈਸਾ ਜਰੂਰ ਇਕੱਠਾ ਕਰ ਲੈਣਾ ਪਰ ਮੋਰੇ ਕਿਸ ਢੰਗ ਦੇ ਨਾਲ ਲਾਉਣਾ ਹੈ ਉਹ ਤੁਸੀਂ ਜਾ ਕੇ ਦੇਖੋ ਤੇ ਉਹਨੂੰ ਨਾਲ ਲੈ ਕੇ ਆ ਜਦੋਂ ਮੈਂ ਇੱਥੇ ਪਹੁੰਚਾ ਪ੍ਰਿੰਸੀਪਲ ਸਾਹਿਬ ਕੋਲ ਨੂੰ ਤੇ ਬਹੁਤ ਖੁਸ਼ੀ ਹੋਈ ਜਦੋਂ ਕਿਸੇ ਸੰਸਥਾ ਦਾ ਮੁਖੀ ਜਿਹੜਾ ਆ ਤੁਹਾਨੂੰ ਡਟ ਕੇ ਸਪੋਰਟ ਕਰਦਾ ਹੈ ਤੇ ਇਹਨਾਂ ਨੇ ਇਹ ਵੀ ਗੱਲ ਕਹੀ ਕਿ ਸਟੇਡੀਅਮ ਵੀ ਬਣਾਉਣਾ ਤੇ ਸਕੂਲ ਦੇ ਵਿੱਚ ਵੀ ਕੋ ਬਹੁਤ ਕੰਮ ਹੋਣੇ ਆਲੇ ਆ ਇਹ ਉਹ ਵੀ ਕਰਾਓ ਇੱਕ ਡੀਪ ਬੋਰ ਡੂੰਗਾ 500 ਫੁੱਟ ਡੂੰਗਾ ਟਿਊਬਲ ਜਿਹੜਾ ਆ ਉਹ ਲਵਾਇਆ ਕਿਉਂਕਿ ਉਹਦੇ ਲਈ ਜ਼ਰੂਰੀ ਆ ਗਰਾਊਂਡ ਨੂੰ ਸਿੰਜਣ ਦੇ ਲਈ ਆਪਾਂ ਰੇਨ ਗਨ ਸਿਸਟਮ ਜਿਹੜਾ ਆ ਉਹ ਲਵਾਤਾ ਇਹ ਘਾਹ ਵੀ ਜਿਹੜਾ ਆ ਅਸੀਂ ਸਾਰਾ ਚੈੱਕ ਕਰ ਰਹੇ ਆਂ ਵੀ ਕਿਹੜਾ ਲਾਉਣਾ ਵਧੀਆ ਜਿਹੜਾ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਹੈ ਕਿ ਇਸ ਗਰਾਊਂਡ ਨੂੰ ਅਸੀਂ ਇੰਟਰਨੈਸ਼ਨਲ ਪੱਧਰ ਦੀ ਗਰਾਊਂਡ ਜਿਹੜੀ ਆ ਉਹ ਬਣਾਉਣੀ ਚਾਹੁੰਦੇ ਆਂ ਇਦੇ ਵਿੱਚ ਫੈਂਸਿੰਗ ਵੀ ਲਗਣੀ ਆਜ ਕਿਉਂਕਿ ਆਮ ਰਿਕਵਰਮੈਂਟ ਆ ਕਿ ਜੇ ਕੋਈ ਤੁਸੀਂ ਨੈਸ਼ਨਲ ਮੈਚ ਕਰਾਉਣਾ ਹੈ ਤੇ ਫੈਂਸਿੰਗ ਤੋਂ ਬਿਨਾ ਉਹ ਕਰਾਉਂਦੇ ਨਹੀਂ ਇਸ ਗਰਾਊਂਡ ਨੂੰ ਉਸ ਪੱਧਰ ਤੇ ਲੈ ਕੇ ਜਾਣਾ ਜਦੋਂ ਵੀ ਕਦੇ ਕੋਈ ਨੈਸ਼ਨਲ ਦਾ ਮੈਚ ਹੋਵੇ ਤਾਂ ਪੀਐਫਏ ਦੀ ਪ੍ਰਾਇਓਰਟੀ ਹੋਵੇ ਕਿ ਅਸੀਂ ਉਹ ਪੱਦੀ ਸੂਰਾ ਸਿੰਘ ਵਾਲੀ ਗਰਾਊਂਡ ਜਿਹੜੀ ਆ ਉੱਥੇ ਜਾ ਕੇ ਇਵੈਂਟ ਕਰਾਉਣੀ ਆ ਜਿਹੜੀਆਂ ਸਾਨੂੰ ਉਹ ਦੱਸ ਕੇ ਗਏ ਆ ਕਿ ਆ ਚੇਂਜਿੰਗ ਰੂਮ ਬਣਾਓ ਇੱਥੇ ਆ ਅਟੈਚ ਬਾਥਰੂਮ ਕਰੋ ਅਸੀਂ ਸਾਡੀ ਕੋਸ਼ਿਸ਼ ਆ ਕਿ ਉਹ ਸਟੈਪ ਬਾਈ ਸਟੈਪ ਅਸੀਂ ਸਾਰਾ ਹੀ ਇੱਥੇ ਲਾਈਟਾਂ ਦਾ ਵੀ ਪ੍ਰਬੰਧ ਦਾ ਅਸੀਂ ਬੇਨਤੀਆਂ ਕਰ ਕਰਕੇ ਆਏ ਆ ਕੱਲ ਕੋਸ਼ਿਸ਼ ਆ ਸਾਡੀ ਕਿ ਇਸ ਗਰਾਉਂਡ ਨੂੰ ਨੈਸ਼ਨਲ ਪੱਧਰ ਦੀ ਬਣਾਇਆ ਜਾਵੇ ਸਕੂਲ ਜਿਹੜਾ ਸਾਡਾ ਪਹਿਲਾਂ ਹੀ ਮਹਾਰਾ ਦੀ ਕਿਰਪਾ ਪੱਦੀ ਸੂਰਾ ਸਿੰਘ ਦਾ ਸਕੂਲ ਜਿਹੜਾ ਉਹ ਪਹਿਲੇ 10 ਸਕੂਲਾਂ ਦੇ ਵਿੱਚ ਆਉਂਦਾ ਪੰਜਾਬ ਦੇਆਂ ਚ ਸੋ ਇਸ ਗੱਲ ਦਾ ਵੀ ਸਾਡੇ ਪਿੰਡ ਨੂੰ ਪੱਦੀ ਸੂਰਾ ਸਿੰਘ ਨੂੰ ਉਹ ਸਕੂਲ ਤੇ ਵੀ ਮਾਣ ਆ ਮੈਂ ਹਰਜਿੰਦਰ ਸਿੰਘ ਸੈਕਟਰੀ ਪੰਜਾਬ ਫੁੱਟਬਾਲ ਐਸੋਸੀਏਸ਼ਨ ਸਰਦਾਰ ਕੁਵਾਰ ਸਿੰਘ ਜੀ ਖੇੜਾ ਜੀ ਦੀ ਰਿਕਵੈਸਟ ਸੀਗੀ ਕਿ ਅਸੀਂ ਪੱਤੀ ਸੂਰਤ ਸਿੰਘ ਅੱਜ ਗਰਾਊਂਡ ਦੇ ਵਿੱਚ ਆਈਏ ਜੋ ਇੱਥੇ ਰੈਨੋਵੇਸ਼ਨ ਚੱਲ ਰਹੀ ਹੈ ਗਰਾਊਂਡ ਨੂੰ ਲੈ ਕੇ ਔਰ ਸਟੇਡੀਅਮ ਨੂੰ ਲੈ ਕੇ ਉਹਦੇ ਬਾਰੇ ਡਿਸਕਸ਼ਨ ਕਰਨੀ ਸੀਗੀ ਸਭ ਤੋਂ ਪਹਿਲਾਂ ਤਾਂ ਸਾਨੂੰ ਖੁਸ਼ੀ ਹੋਈ ਕਿ ਇਹਨਾਂ ਦੀ ਸਮੁੱਚੀ ਟੀਮ ਔਰ ਜੇ ਸੁਪਰਾਲੇ ਨਾਲ ਇਹ ਗਰਾਊਂਡ ਤੇ ਸਟੇਡੀਅਮ ਨੂੰ ਬਣਾਉਣਾ ਚਾਹੁੰਦੀ ਆ ਇਹਨਾਂ ਦਾ ਮੋਸਟਲੀ ਏਮ ਇਹੀ ਆ ਕਿ ਜੋ ਵੀ ਨੈਸ਼ਨਲ ਐਕਟੀਵਿਟੀ 올 ਇੰਡੀਆ ਫੁੱਟਬਾਲ ਫੈਡਰੇਸ਼ਨ ਤੋਂ ਪੰਜਾਬ ਨੂੰ ਮਿਲਦੀ ਆ ਉਹ ਜੇ ਰਿਕੁਆਇਰਮੈਂਟਸ ਪੂਰੀਆਂ ਕਰਦਾ ਤਾਂ ਉਹ ਇਸ ਗਰਾਊਂਡ ਦੇ ਵਿੱਚ ਹੋ ਸਕਣ ਉਦੇ ਬਾਰੇ ਡਿਸਕਸ਼ਨ ਹੋਈ ਹੈ ਇਹਨਾਂ ਨੂੰ ਜੋ ਜੋ ਸਾਨੂੰ ਬੇਸਿਕ ਰਿਕੁਆਇਰਮੈਂਟ ਇਹਨਾਂ ਨੂੰ ਅਸੀਂ ਦੱਸੀਆਂ ਔਰ ਇਹਨਾਂ ਨੇ 100% ਕਮਿਟ ਕੀਤਾ ਕਿ ਅਸੀਂ ਉਹ ਪੂਰੀਆਂ ਕਰਾਂਗੇ ਤੇ ਫਿਊਚਰ ਦੇ ਵਿੱਚ ਜਦੋਂ ਵੀ ਸਾਨੂੰ ਕੋਈ ਨੈਸ਼ਨਲ ਐਕਟੀਵਿਟੀ ਮਿਲੂਗੀ ਅਸੀਂ ਇਹ ਵੈਨਿਊ ਨੂੰ 올 ਇੰਡੀਆ ਫੁੱਟਬਾਲ ਫੈਡਰੇਸ਼ਨ ਦੇ ਅੱਗੇ ਅਸੀਂ ਰੱਖਾਂਗੇ ਤੇ ਮੋਸਟ ਪ੍ਰੋਬਬਲੀ ਸਾਨੂੰ ਉਮੀਦ ਆ ਕਿ ਜੇ ਸਾਰੀਆਂ ਰਿਕੁਆਇਰਮੈਂਟ ਪੂਰੀਆਂ ਕਰੂਗਾ ਤਾਂ ਇੱਥੇ ਨੈਸ਼ਨਲ ਐਕਟੀਵਿਟੀ ਚ ਅੱਗੇ ਕਦੀ ਇੰਟਰਨੈਸ਼ਨਲ ਐਕਟੀਵਿਟੀ ਵੀ ਹੋ ਸਕਦੀ ਹੈ ਥੈਂਕ ਯੂ ਮੈਂ ਚਰਮਨ ਸਿੰਘ ਰਿਟਾਇਰਡ ਡਿਸਟ੍ਰਿਕਟ ਸਪੋਰਟਸ ਆਫੀਸਰ ਬੇਸਿਕਲੀ ਮੈਂ ਫੁੱਟਬ ਅੱਜ ਪਤੀ ਸੁਰਜ ਸਿੰਘ ਪਿੰਡ ਵੇਖੇ ਆਏ ਆ ਸਰਦਾਰ ਅਕਬਲ ਸਿੰਘ ਖੇੜਾ ਜਿਹੜਾ ਸੋਸ਼ਲ ਵਰਕਰ ਵੀ ਹੈ ਸਪੋਰਟਸ ਦੀ ਡਿਵੈਲਪਮੈਂਟ ਵਿੱਚ ਦਿਨ ਰਾਤ ਕਿਤਾ ਹੈ ਅੱਜ ਉਹਨਾਂ ਨੇ ਇਸ ਪਿੰਡ ਦੇ ਵਿੱਚ ਵਿਜ਼ਿਟ ਕਰਾਇਆ ਪੀਐਫਏ ਤੋਂ ਵੀ ਅਫੀਸ਼ੀਅਲ ਆਏ ਨੇ ਇਸ ਗਰਾਊਂਡ ਨੂੰ ਦੇਖ ਕੇ ਇਲਾਕਾ ਨਿਵਾਸੀਆਂ ਦਾ ਖਿਡਾਰੀਆਂ ਦਾ ਪਤਵੰਤੇ ਸੱਜਣਾ ਦਾ ਔਰ ਐਨਰਜੀ ਦਾ ਜੋ ਇਛਾ ਦੇਖਿਆ ਬਹੁਤ ਹੀ ਮਨ ਖੁਸ਼ ਹੋਇਆ ਕਿ ਇਸ ਗਰਾਊਂਡ ਨੂੰ ਨੈਸ਼ਨਲ ਪੱਧਰ ਦਾ ਬਣਾਇਆ ਜਾਵੇ ਤਾਂ ਕਿ ਨੈਸ਼ਨਲ ਐਕਟੀਵਿਟੀ ਜਦੋਂ ਵੀ ਕਿਤੇ ਹੋਵੇ ਪੀਐਫਏ ਨੂੰ ਅਲਾਟਮੈਂਟ ਹੋਵੇ ਤਾਂ ਇਹ ਇਸ ਪਤੀ ਸੁਰਾਸਿੰਘ ਪਿੰਡ ਵਿੱਚ ਕਰਾਈ ਜਾਵੇ ਮੈਂ ਜਿਹੜਾ ਦੇਖਿਆ ਉਹ ਸਾਰਾ ਇਹ ਸਿਚੁਏਸ਼ਨ ਜਿਹੜੀ ਹੈ ਬਹੁਤ ਹੀ ਸੁੰਦਰ ਹੈ ਬਹੁਤ ਘੱਟ ਤਾਂ ਮਿਲਦੀ ਹੈ 메ਨ ਟ੍ਰੈਕ ਚੰਡੀਗੜ੍ਹ ਹੁਸ਼ਿਆਰਪੁਰ ਰੋਡ ਦੇ ਉੱਤੇ ਹੈ ਪਿੰਡ ਇਹ ਤੇ ਗਰਾਊਂਡ ਵੀ ਨਾਲ ਹੈ ਤੇ ਲੋਕੇਸ਼ਨ ਇੰਨੀ ਸੋਹਣੀ ਹੈ ਕਿ ਕੋਈ ਇੰਟਰਫੀਰੈਂਸ ਨਹੀਂ ਕਿਸੇ ਬਾਹਰਲੀ ਬਹੁਤ ਹੀ ਅਲੱਗ ਹੈ ਪਿੰਡ ਤੋਂ ਤੋਂ ਹਟਮਿਆ ਜਨਤਾ ਦਾ ਕੋਈ ਦਖਲਦਾਰ ਜਿੰਨ ਕਿਸੇ ਤੇ ਇਸ ਕਰਕੇ ਇਸ ਸਟੇਡੀਅਮ ਨੂੰ ਖੋਰ ਵਿਧਿਆ ਬਣਾਉਣ ਲਈ ਐਨਰਜੀ ਵਿੱਚ ਪ੍ਰਿੰਸੀਪਲ ਸਾਹਿਬ ਵੀ ਕਹਿ ਰਹੇ ਹੈ ਬਹੁਤ ਵੱਡਾ ਸਹਿਯੋਗ ਦੇ ਰਹੇ ਮੈਂ ਸਾਰਿਆਂ ਦਾ ਬੇਨਤੀ ਕਰਾਂਗਾ ਕਿ ਥੋੜੀ ਥੋੜੀ ਵੀ ਆਪਾਂ ਹਿੰਮਤ ਕਰੀ ਥੋੜੀ ਥੋੜੀ ਮਦਦ ਕਰੀਏ ਤੇ ਵੱਡਾ ਸਟੇਡੀਅਮ ਬਣ ਸਕਦਾ ਆਉਣ ਵਾਲੀਆਂ ਪੀੜ੍ਹੀਆਂ ਲਈ ਇਹ ਚਾਨਣ ਮਨਾਰਾ ਹੋਏਗਾ ਸਾਡਾ ਪਿੰਡ ਸੋ ਏਵਨ ਪੰਜਾਬੀ ਟੀਵੀ ਤੋਂ ਗੜਸ਼ੰਕਰ ਤੋਂ ਬਿੱਟੂ ਚਾਨ ਦੀ ਰਿਪੋਰਟ